ਕਿਸੇ ਪ੍ਰੋਗਰਾਮ ਤੇ ਮੈਡਮ ਆਪਣੇ ਸਟੂਡੈਂਟ ਨੂੰ ਆਵਾਜ਼ ਮਾਰ ਕੇ ਕਹਿੰਦੀ, ਤੂੰ ਇੱਕ ਬੋਲੀ ਪਾ, ਮੈਂ ਓਨਾ ਚਿਰ ਪਾਣੀ ਪੀ ਲਾਂ। ਤੇ ਮੈਡਮ ਪਾਣੀ ਪੀਣ ਲੱਗਦੀ ਤੇ ਉੱਧਰੋਂ ਬੋਲੀ ਐਵੇਂ ਦੀ ਪਾਉਂਦਾ ਕਿ ਮੈਡਮ ਦਾ ਪਾਣੀ ਵਿੱਚ ਹੀ ਰਹਿ ਜਾਂਦਾ ਤੇ ਉਹਦਾ ਮੂੰਹ ਵੇਖੋ ਮੈਡਮ ਦਾ, ਇੰਨੀ ਬੇਇੱਜ਼ਤੀ ਹੁੰਦੀ ਸਟੇਜ ਦੇ ਉੱਤੇ ਸਾਰਿਆਂ ਦੇ ਸਾਹਮਣੇ ਕਰਤੀ। ਤੇ ਮੈਡਮ ਕਹਿੰਦੀ, ਇਹ ਬੋਲੀ ਤੈਨੂੰ ਪਾਉਣ ਨੂੰ ਕਿਹਾ ਕਿਹਨੇ ਸੀ? ਆਓ ਦੇਖੋ ਮੁੰਡੇ ਨੇ ਕਿਹੜੀ ਬੋਲੀ ਪਾਈ ਕਿ ਮੈਡਮ ਵੀ ਹੈਰਾਨ ਤੇ ਪਰੇਸ਼ਾਨ ਕਰਤੀ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਠੂਠੀ ਅੱਜ ਕੱਲ ਕੁੜੀਆਂ ਦੀ।
ਖੱਟਣ ਗਿਆ ਸੀ। ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ।
ਹੋਰ ਆਂਦੀ ਹੈ ਬੋਲੀ? ਪਹਿਲਾਂ ਮੈਨੂੰ ਇਹ ਦੱਸ, ਇਹ ਬੋਲੀ ਕਿਹਨੇ ਸਿਖਾਈ ਹੈ ਤੈਨੂੰ? ਤੂੰ ਮੈਨੂੰ ਦੱਸ, ਮੇਰੀ ਬਾਂਦਰ ਵਰਗੀ ਬੂਥੀ ਲੱਗਦੀ ਆ? ਹੈਂ? ਨਾ ਦੱਸ ਪਹਿਲਾਂ ਮੈਨੂੰ, ਮੈਂ ਸੋਹਣੀ ਨਹੀਂ ਹੈਗੀ? ਲੈ।
ਜਦੋਂ ਮੈਡਮ ਉਹਨੂੰ ਕਹਿੰਦੀ ਕਿ ਮੇਰੀ ਬੂਥੀ ਬਾਂਦਰ ਵਰਗੀ ਹੈ, ਤਾਂ ਉਸ ਤੋਂ ਬਾਅਦ ਮੁੰਡਾ ਫਿਰ ਥੋੜ੍ਹੀ ਸ਼ਰਮ ਖਾ ਜਾਂਦਾ ਤੇ ਉਹ ਵੀ ਫਿਰ ਮੈਡਮ ਨੂੰ ਖੁਸ਼ ਕਰਨ ਲੱਗਿਆ ਇੱਕ ਹੋਰ ਬੋਲੀ ਪਾਉਂਦਾ ਹੈ ਤੇ ਬੋਲੀ ਐਵੇਂ ਦੀ ਪਾਉਂਦਾ ਕਿ ਜਿਸ ਤੋਂ ਬਾਅਦ ਮੈਡਮ ਪੂਰੀ ਖੁਸ਼ ਹੋ ਜਾਂਦੀ ਤੇ ਪਹਿਲੀ ਬੋਲੀ ਉਹਦੀ ਨੂੰ ਮਾਫ ਕਰ ਦਿੰਦੀ। ਆਓ ਦੇਖੋ ਕਿਹੜੀ ਬੋਲੀ ਪਾਈ ਤੇ ਤੁਹਾਨੂੰ ਦੋਨਾਂ ਬੋਲੀਆਂ 'ਚੋਂ ਕਿਹੜੀ ਬੋਲੀ ਚੰਗੀ ਲੱਗੀ, ਦੱਸਿਓ ਜ਼ਰੂਰ ਕਮੈਂਟਾਂ 'ਚ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ
ਰੰਗ ਵੇ
ਹੋ ਮੇਰੀ ਮੈਡਮ ਦਾ ਗੋਰਾ ਗੋਰਾ
ਗੋਰਾ ਰੰਗ, ਮੇਰੀ ਮੈਡਮ ਦਾ ਗੋਰਾ ਗੋਰਾ।